ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਅੱਜ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਗੱਲ ਕਰ ਰਹੇ ਹਾਂ। ਸਮੁੱਚੇ ਪੰਜਾਬ ਦੇ ਉਹਨਾਂ ਗਰੀਬ ਲੋਕਾਂ ਦੀ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਦੀ ਕੋਈ ਵੀ ਸਰਕਾਰ ਜਾਂ ਸਾਡੀ ਅਫਸਰਸ਼ਾਹੀ ਦਾ ਕੋਈ ਧਿਆਨ ਨਹੀਂ ਜਿਨ੍ਹਾਂ ਵੱਲ। ਅੱਜ ਅਸੀਂ ਪੰਜਾਬ ਦੇ ਉਹਨਾਂ ਅਹਿਮ ਵਿਸ਼ਿਆਂ ਤੇ ਗੱਲ ਕਰਨ ਲਈ, ਮੈਂ ਇਸ ਵਕਤ ਲਗਭਗ ਨੌਂ ਵੱਜਣ ਵਾਲੇ ਨੇ ਤੇ ਟਾਈਮ ਨਹੀਂ ਸੀ ਲੱਗਿਆ, ਬਹੁਤ ਦੇਰ ਰਾਤ ਵੀਡੀਓ ਬਣਾ ਰਿਹਾ। ਮੈਂ ਆਪਣੇ ਪਿੰਡ ਜੈਮਲ ਸਿੰਘ ਵਾਲਾ, ਬਰਨਾਲਾ ਜ਼ਿਲ੍ਹੇ ਦੇ ਤਹਿਸੀਲ ਤਪਾ ਦਾ ਛੋਟਾ ਜਿਹਾ ਪਿੰਡ ਹੈ, ਤਪਾ ਮੰਡੀ ਤੋਂ ਸੱਤ ਕਿਲੋਮੀਟਰ ਦੂਰ ਭਦੌੜ, ਤਪਾ ਭਦੌੜ ਸੜਕ ਦੇ ਉੱਤੇ। ਇੱਥੇ ਤਿੰਨ ਚਾਰ ਦੁਕਾਨਾਂ ਨੇ, ਨਾਲ ਆਲੀ ਕੇ ਪਿੰਡ ਆ, ਉੱਥੇ ਵੀ ਇੱਕ ਅੱਡੇ ਦੇ ਉੱਤੇ ਕੋਈ ਬੰਦਾ ਸਬਜ਼ੀ ਵੇਚਦਾ ਸੀ। ਅੱਜ ਦਾ ਜਿਹੜਾ ਮਸਲਾ ਹੈ, ਮੈਨੂੰ ਇਹਨਾਂ ਚੀਜ਼ਾਂ ਨੇ ਤਾਂ ਦੱਸਣ ਦੀ ਗੱਲ ਕੀਤੀ ਵੀ ਇੱਥੇ ਛੋਟੇ ਜਿਹੇ ਪਿੰਡ ਦੇ ਵਿੱਚ ਤਿੰਨ ਚਾਰ ਦੁਕਾਨਾਂ ਤੇ ਮੈਂ ਸਬਜ਼ੀ ਲੈਣ ਗਿਆ ਤਾਂ ਸਬਜ਼ੀ ਦਾ ਕੀ ਹਾਲ ਸੀ। ਤੇ ਉਸ ਨੇ ਜਦੋਂ ਮੈਂ ਉੱਥੇ ਪੁੱਛਿਆ, ਸਬਜ਼ੀ ਕਿਹੜੀ ਲੈਣ ਗਿਆ ਸੀ, ਆਲੂ ਤੇ ਪਿਆਜ਼, ਤੇ ਉਹਨਾਂ ਦੁਕਾਨਾਂ ਚੋਂ ਇੱਕ ਦੁਕਾਨ ਤੋਂ ਮੈਨੂੰ ਆਲੂ ਮਿਲ ਗਏ, ਪਰ ਤਿੰਨ ਦੁਕਾਨਾਂ ਤੋਂ, ਚਾਰ ਤੋਂ ਆਲੂ ਤੇ ਪਿਆਜ਼, ਪਿਆਜ਼ ਤਾਂ ਮਿਲੇ ਨਹੀਂ ਕਿਸੇ ਤੋਂ, ਮਤਲਬ ਤਿੰਨਾਂ ਦੁਕਾਨਾਂ ਤੋਂ ਪਿਆਜ਼ ਵੀ ਨਹੀਂ ਮਿਲੇ। ਮੈਂ ਚਾਰ ਦੁਕਾਨਾਂ ਤੇ ਗਿਆ ਸੀ। ਤਾਂ ਇਸ ਕਰਕੇ ਮੈਂ ਅੱਜ ਇਹ ਬੜਾ ਮਹਿਸੂਸ ਕੀਤਾ ਕਿ ਯਾਰ ਪੰਜਾਬ ਦੇ ਲੋਕ ਕਿੰਨੇ ਮਜਬੂਰ ਨੇ, ਕਿੰਨੇ ਉਹ ਦੁਖੀ ਨੇ। ਤਾਂ ਮੈਂ ਅੱਜ ਪੰਜਾਬ ਸਰਕਾਰ ਨੂੰ ਹੱਥ ਬੰਨ੍ਹ ਕੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨ ਲੱਗਿਆ, ਸਮੁੱਚੀ ਪੰਜਾਬ ਸਰਕਾਰ ਨੂੰ, ਬਾਨਵੇਂ ਦੇ ਬਾਨਵੇਂ ਐਮਐਲਏ ਜਿਹੜੇ ਰੂਲਿੰਗ ਦੇ ਉਹਨਾਂ ਨੂੰ ਤੇ ਦੂਸਰੇ ਆਪੋਜੀਸ਼ਨ ਦੇ ਨੂੰ ਵੀ, ਆਪੋਜੀਸ਼ਨ ਦੇ ਐਮਐਲਏ ਸਾਹਿਬਾਨਾਂ ਨੂੰ ਵੀ ਬੇਨਤੀ ਹੈ, ਤੇ ਖਾਸ ਤੌਰ ਤੇ ਸਾਡਾ ਜਿਹੜੇ ਇਹ ਪੰਜਾਬ ਦੇ ਜਿਹੜੇ ਸਮਾਜ ਕਲਿਆਣ ਮਿਨਿਸਟਰ ਨੇ ਮੈਡਮ ਬਲਜੀਤ ਕੌਰ ਜੀ, ਉਹਨਾਂ ਨੂੰ ਖਾਸ ਇਹ ਬੇਨਤੀ ਹੈ, ਮੁੱਖ ਮੰਤਰੀ ਸਾਹਿਬ ਨੂੰ ਖਾਸ ਬੇਨਤੀ ਕਿ ਐ ਮੇਰੀ ਪੰਜਾਬ ਸਰਕਾਰ, ਗਰੀਬ ਲੋਕਾਂ ਦੀ ਸੁਣੋ ਪੁਕਾਰ, ਐ ਮੇਰੀ ਪੰਜਾਬ ਸਰਕਾਰ, ਗਰੀਬ ਲੋਕਾਂ ਦੀ ਸੁਣੋ ਪੁਕਾਰ, ਕਿਉਂਕਿ ਉਹਨਾਂ ਨੂੰ ਦੋ ਟਾਈਮ ਢਿੱਡ ਭਰਨ ਤੋਂ ਵੀ ਅਸਮਰੱਥ ਪੰਜਾਬ ਦੇ ਲੋਕਾਂ ਦਾ ਵੀ ਕਰੋ ਖਿਆਲ। ਪੰਜਾਬ ਦੇ ਲੋਕ ਨੇ ਜਿਹੜੇ, ਗਰੀਬ ਲੋਕ ਨੇ ਜਿਹੜੇ, ਖਾਸ ਤੌਰ ਤੇ ਸਾਡੀ ਭਾਰਤ ਸਰਕਾਰ ਦਾ ਸਰਕਾਰ ਆਪਦੇ ਮੂੰਹ ਨਾਲ ਕਹਿ ਰਹੀ ਹੈ ਕਿ ਅਸੀਂ ਅੱਸੀ ਕਰੋੜ ਲੋਕ ਲੋਕਾਂ ਨੂੰ ਜਿਹੜੇ ਹੈ, ਅੱਸੀ ਕਰੋੜ ਲੋਕਾਂ ਨੂੰ ਅਸੀਂ ਜਿਹੜਾ ਦਸ ਕਿਲੋ ਜਾਂ ਪੰਜ ਕਿਲੋ ਅਨਾਜ ਦਿੰਦੇ ਹਾਂ, ਤੇ ਪੰਜਾਬ ਸਰਕਾਰ ਵੀ ਅਨਾਜ ਵੰਡਦੀ ਹੈ ਕਰੋੜਾਂ ਲੋਕਾਂ ਨੂੰ। ਤਿੰਨ ਕਰੋੜ ਦੇ ਆਬਾਦੀ ਦੇ ਵਿੱਚੋਂ ਜਿਹੜੀ ਹੈ ਦੋ ਕਰੋੜ ਲੋਕਾਂ ਨੂੰ ਪੰਜਾਬ ਦੇ ਨੂੰ ਪੰਜਾਬ ਸਰਕਾਰ ਅਨਾਜ ਦਿੰਦੀ ਹੈ। ਤਾਂ ਪੰਜਾਬ ਦੇ ਵਿੱਚ ਇਸ ਵਕਤ ਸਭ ਤੋਂ ਜਿਹੜਾ ਬੁਰਾ ਹਾਲ ਆ ਉਹ ਜਿਹੜਾ ਸਬਜ਼ੀਆਂ ਦਾ, ਇੱਕ ਤਾਂ ਕੁਦਰਤੀ ਮਾਰ ਪਈ ਹੋਈ ਹੈ ਸਬਜ਼ੀਆਂ ਦੀ। ਹਰੀਆਂ ਸਬਜ਼ੀਆਂ ਟੈਂਪਰੇਚਰ ਵਧਣ ਕਰਕੇ ਉਹ ਹੋਈਆਂ ਹੀ ਨਹੀਂ ਗਈਆਂ। ਕੱਦੂ ਇਸ ਵਕਤ ਸੱਤਰ ਅੱਸੀ ਰੁਪਏ ਕਿਲੋ ਵੇਚਦੇ ਨੇ, ਤੋਰੀਆਂ ਦਾ ਵੀ ਇਹੀ ਰੇਟ ਆ। ਕੋਈ ਵੀ ਹਰੀ ਸਬਜ਼ੀ ਲੈ ਲਓ, ਜਿਹੜੀਆਂ ਫਲੀਆਂ ਨੇ ਗਵਾਰੇ ਦੀਆਂ, ਉਹ ਇਸ ਵਕਤ ਡੇਢ ਸੌ ਰੁਪਏ ਕਿਲੋ ਤੋਂ ਉੱਪਰ ਨੇ, ਭਿੰਡੀਆਂ ਸੱਤਰ ਅੱਸੀ ਰੁਪਏ ਕਿਲੋ ਨੇ, ਆਲੂ ਚਾਲੀ ਰੁਪਏ ਕਿਲੋ ਨੇ, ਪਿਆਜ਼ ਵੀਹ ਪੰਜਾਹ ਰੁਪਏ ਦੇ ਨੇੜੇ ਤੇੜੇ ਨੇ, ਪੰਤਾਲੀ ਪੰਜਾਹ ਦੇ ਨੇੜੇ ਤੇੜੇ। ਵਧੀਆ ਤਾਂ ਮਿਲਦੀ ਨਹੀਂ, ਬੰਦਾ ਔਖਾ ਸੌਖਾ ਚਾਹੇ ਸੌ ਨੂੰ ਲੈ ਲੇ, ਦੋ ਪਿਆਜ਼ ਤਾਂ ਲਊਗਾ ਹੀ ਬੰਦਾ, ਚੱਲ ਤੜਕਾ ਲਾਉਣ ਕਿਸੇ ਦੇ ਘਰੇ ਮਹਿਮਾਨ ਆਇਆ ਹੋਵੇ।
ਹੁਣ ਮੈਂ ਇਹਨਾਂ ਗੱਲਾਂ ਵੱਲ ਧਿਆਨ ਦਿਵਾਉਣਾ ਚਾਹੁੰਦਾ ਕਿ ਹੋਰ ਬਹੁਤ ਸਾਰੇ ਮੁੱਦੇ ਹੈਗੇ ਨੇ, ਪਰ ਜਿਹੜੇ ਤਤਕਾਲੀ ਮੁੱਦੇ ਨੇ, ਜਿਹੜੇ ਐਟ ਏ ਟਾਈਮ ਸਰਕਾਰ ਹੱਲ ਕਰ ਸਕਦੀ ਆ, ਉਹ ਵੀ ਸਾਡੇ ਪ੍ਰਿੰਟ ਮੀਡੀਆ ਨੂੰ, ਸਾਰੀਆਂ ਅਖਬਾਰਾਂ ਸਾਡੀਆਂ, ਜਗਬਾਣੀ ਆ, ਪੰਜਾਬ ਕੇਸਰੀ ਆ, ਪੰਜਾਬੀ ਟ੍ਰਿਬਿਊਨ ਆ, ਅਜੀਤ ਹੈ, ਹੋਰ ਸਾਰੇ ਜਿਹੜੇ ਪੰਜਾਬੀ ਜਾਗਰਣ ਹੈ, ਹੋਰ ਜਿਹੜੇ ਪੰਜਾਬੀ ਸਾਡੇ ਅਖਬਾਰ ਨੇ, ਪੰਜਾਬੀ ਮੈਗਜ਼ੀਨ ਨੇ, ਟੋਟਲ ਸਾਡਾ ਸੋਸ਼ਲ ਮੀਡੀਆ ਹੈ, ਸਾਡਾ ਮੇਨ ਸਟਰੀਮ ਮੀਡੀਆ ਹੈਗਾ, ਡੀਡੀ ਪੰਜਾਬੀ ਹੈ, ਡੀਡੀ ਨੈਸ਼ਨਲ ਹੈ। ਪਾਰਲੀਮੈਂਟ 'ਚ ਤਾਂ ਗੱਲ ਕੀ ਚੱਲਣੀ ਸੀ, ਕਿਉਂਕਿ ਉੱਥੇ ਤਾਂ ਉਹ ਕਹਿ ਦੇਣਾਗਾ ਕਿ ਜੀ ਇਹ ਤਾਂ ਸਟੇਟਾਂ ਦੇ ਮਸਲੇ ਨੇ, ਹਨਾ। ਤੇ ਇਸ ਕਰਕੇ ਸਟੇਟ ਗਵਰਨਮੈਂਟ ਦਾ ਧਿਆਨ ਆਪਾਂ ਤੁਰੰਤ ਦਵਾਈਏ ਪੰਜਾਬ ਦੇ ਆਮ ਲੋਕਾਂ ਵੱਲ। ਇਹ ਖਾਸ ਲੋਕਾਂ ਦੀ ਵੀ ਪਹੁੰਚ ਤੋਂ ਬਾਹਰ ਹੋਇਆ। ਆਲੂ ਪਿਆਜ਼ ਤਾਂ ਹਰ ਇੱਕ ਦੀ ਲੋੜ ਆ, ਜਦੋਂ ਮਾਰਕੀਟ 'ਚ ਪਿਆਜ਼ ਹੈ ਹੀ ਨਹੀਂ, ਆਲੂ ਹੈ ਹੀ ਨਹੀਂ, ਤਾਂ ਕਰਨ ਕੀ? ਹੁਣ ਗੱਲ ਇਹ ਆ ਦੋਸਤੋ ਵੀ ਆਲੂ ਤੇ ਪਿਆਜ਼ ਲੋਕਾਂ ਦੀ ਪਹੁੰਚ ਤੋਂ ਬਾਹਰ ਕਿਉਂ ਹੋ ਗਈ? ਆਲੂ ਖਾਸ ਤੌਰ ਤੇ ਆਲੂ ਪਿਆਜ਼ ਦੇ ਵਪਾਰੀਆਂ ਨੂੰ ਨੱਥ ਪਾਓ ਸਰਕਾਰ ਜੀ, ਸਾਡੀ ਬੇਨਤੀ ਹੈ। ਹਰੀਆਂ ਸਬਜ਼ੀਆਂ ਤੇ ਕਿਸੇ ਦਾ ਕੋਈ ਕੰਟਰੋਲ ਨਹੀਂ ਹੈ, ਇਹ ਮੌਸਮੀ ਸਬਜ਼ੀਆਂ ਨੇ। ਇਹ ਜਿਨ੍ਹਾਂ ਨੇ ਵਿਚਾਰਿਆਂ ਨੇ ਮਾਲੀਆਂ ਨੇ ਬੀਜੀਆਂ ਸੀਗੀਆਂ, ਜਾਂ ਪੰਜਾਬ ਦੇ ਬਹੁਤ ਬਹੁ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਸਬਜ਼ੀਆਂ ਉਗਾਉਂਦੇ ਆ, ਉਹ ਗੌਰੀਏ ਸਿੱਖ ਨੇ, ਉਹਨਾਂ ਦੇ ਤਾਂ ਵਿਚਾਰਿਆਂ ਦੇ ਠੇਕੇ ਵੀ ਗਲ ਪੈ ਗਏ, ਹਨਾ। ਤੇ ਇਸ ਵਕਤ ਉਹ ਕੋਈ ਉਹਨਾਂ ਦਾ ਪੂਰਾ ਪੱਲਾ ਨਹੀਂ ਹੋ ਰਿਹਾ। ਪਰ ਜਿਹੜਾ ਆਲੂ ਤੇ ਪਿਆਜ਼ ਹੈ, ਇਹ ਤਾਂ ਸਟੋਰ ਹੋ ਰਿਹਾ ਹੈਗਾ, ਆਲੂ ਸਟੋਰ ਹੋ ਰਿਹਾ, ਆਲੂ ਵਪਾਰੀਆਂ ਦੇ ਹੱਥ 'ਚ ਹੈ, ਆਲੂ ਸਟੋਰਾਂ 'ਚ ਪਿਆ ਗਾ, ਸਟੋਰ ਵਾਲੇ ਨੇ ਆਪਦਾ ਕਿਰਾਇਆ ਲੈ ਲਿਆ। ਜਿਹੜਾ ਆਲੂ ਵਪਾਰੀ ਹੈ ਇਸ ਵਕਤ ਉਹ ਪੂਰੀ ਛਿੱਲ ਲਾਹ ਰਿਹਾ ਪੰਜਾਬੀਆਂ ਦੀ। ਤੇ ਆਲੂ ਵਪਾਰੀਆਂ ਨੂੰ ਪੰਜਾਬ ਸਰਕਾਰ ਤੁਰੰਤ ਨੱਥ ਪਾਵੇ, ਇਹ ਜ਼ਰੂਰੀ ਹੈ। ਜਿਹੜੇ ਆਲੂ ਪੰਜ ਛੇ ਰੁਪਏ ਕਿਲੋ ਉਹਨਾਂ ਦੇ ਖਰੀਦੇ ਵੇ, ਉਹ ਅੱਜ ਚਾਲੀ ਰੁਪਏ ਕਿਲੋ ਵਿਕ ਰਹੇ ਨੇ। ਕਮ ਸੇ ਕਮ ਉਹ ਪੱਚੀ ਤੋਂ ਤੀਹ ਰੁਪਏ ਕਿਲੋ ਤਾਂ ਜਿਹੜਾ ਹੋਲਸੇਲ ਦਾ ਰੇਟ ਆ ਉਹਨਾਂ ਦਾ, ਪੱਚੀ ਤੀਹ ਰੁਪਏ ਕਿਲੋ ਹੋਲਸੇਲ ਤੇ ਲਿਆ ਕੇ ਉਹਨਾਂ ਨੇ ਜਿਹੜਾ ਰਿਟੇਲ ਵਾਲਾ ਗਾ, ਮਤਲਬ ਦੁਕਾਨਦਾਰ ਆ, ਉਹਨੇ ਆਪਦੇ ਗਾਹਕ ਖੜਾਉਣ ਵਾਸਤੇ ਉਹਦਾ ਵਿਚਾਰਾ ਪੰਜ ਦਸ ਰੁਪਏ ਮਸਾਂ ਕਮਾਉਂਦਾ ਹੋਊਗਾ। ਤੇ ਜ਼ਿਆਦਾਤਰ ਜਿਹੜਾ ਰੇਟ ਚੱਕਿਆ ਹੋਇਆ, ਆਲੂ ਸਟੋਰਾਂ ਤੇ ਤੁਰੰਤ ਛਾਪੇ ਮਾਰੇ ਜਾਣ। ਸਾਰੇ ਆਲੂ ਜਿਹੜੇ ਜਿੰਨੀਆਂ ਵੀ ਮੰਡੀਆਂ ਨੇ, ਸਬਜ਼ੀਆਂ ਮੰਡੀਆਂ, ਉੱਥੇ ਤੜਕੇ ਸੀਜ਼ ਕਰ ਦੇਣੇ ਚਾਹੀਦੇ ਆ ਐਟ ਏ ਟਾਈਮ ਸਰਕਾਰ ਨੂੰ। ਆਲੂ ਵਪਾਰੀਆਂ ਨਾਲ ਸਰਕਾਰ ਨਹੀਂ ਚੱਲਣੀ, ਸਰਕਾਰ ਲੋਕਾਂ ਨਾਲ ਚੱਲਣੀ ਹੈ। ਹੁਣੇ ਹੁਣੇ ਪੰਜਾਬ ਸਰਕਾਰ ਨੂੰ ਲੋਕ ਸਭਾ ਦੀਆਂ ਦਸ ਸੀਟਾਂ ਤੇ ਹਰਾ ਕੇ ਮੁੱਖ ਮੰਤਰੀ ਸਾਹਿਬ ਨੂੰ ਸੀਸਾ ਦਿਖਾਇਆਗਾ ਮੌਜੂਦਾ ਗਵਰਨਮੈਂਟ ਨੂੰ, ਸਾਰੇ ਸਰਕਾਰ ਦੇ ਆਮ ਆਦਮੀ ਪਾਰਟੀ ਨੂੰ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ, ਇੱਥੇ ਕਾਂਗਰਸ ਨੂੰ ਜਾਂ ਆਪਾਂ ਦੂਸਰਿਆਂ ਨੂੰ ਨਹੀਂ ਦੋਸ਼ ਦੇ ਸਕਦੇ। ਇੱਥੇ ਅਕਾਲੀ ਦਲ ਨੂੰ ਕੀ ਕਹਾਂਗੇ, ਉਹ ਤਾਂ ਆਪ ਵਿਚਾਰੇ ਆਪਦਾ ਜਿਹੜਾ ਹੈ ਆਪਦਾ ਘਰ ਮਸਾਂ ਬਚਾ ਰਹੇ ਨੇ। ਕਾਂਗਰਸ ਦੇ ਵੱਸ ਦਾ ਰੋਗ ਨਹੀਂ, ਉਹਨਾਂ ਦੇ ਪੈਰ ਨਹੀਂ ਲੱਗ ਰਹੇ। ਬੀਜੇਪੀ ਇੱਥੋਂ ਊਂ ਸਾਫ਼ ਹੋ ਗਈ ਪੰਜਾਬ ਚੋਂ, ਤਾਂ ਇੱਕੋ ਇੱਕ ਪਾਰਟੀ ਬਚੀ ਸੀ ਇੱਥੇ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ, ਜਿਹਦੀ ਰੂਲਿੰਗ ਹੈ। ਔਰ ਜਿਹੜੀ ਇਸ ਵਕਤ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਕਹੋ ਥੋੜਾ ਜਿਹਾ ਧਿਆਨ ਦੇਣ।
ਸਾਰੇ ਐਮਐਲਏ, ਐਮਪੀਸ ਜਿਹੜੇ, ਉਹਨਾਂ 'ਚ ਬਹੁਤ ਸਾਰੇ ਐਮਐਲਏ ਆਪਦੇ ਇਹ ਕਹੇ ਜਾ ਰਹੇ ਨੇ ਕਿ ਅਸੀਂ ਗਰੀਬ ਘਰਾਂ ਚੋਂ ਲੈ ਕੇ ਆਏ ਹਾਂ। ਸਾਡੇ ਹਲਕਾ ਭਦੌੜ ਦੇ ਐਮਐਲਏ ਸਾਹਿਬ ਲਾਭ ਸਿੰਘ ਉਗੋਕੇ, ਹੋਰ ਬਹੁਤ ਸਾਰੇ ਐਮਐਲਏ ਨੇ ਜਿਹੜੇ ਗਰੀਬ ਪਰਿਵਾਰਾਂ ਚੋਂ, ਉਹਨਾਂ ਨੂੰ ਥੋੜਾ ਜਿਹਾ ਕਹੋ, ਪੁੱਛੋ, ਮੁੱਖ ਮੰਤਰੀ ਸਾਹਿਬ ਨੂੰ ਚਿੱਠੀਆਂ ਲਿਖੋ, ਡੀਸੀ ਸਾਹਿਬਾਨਾਂ ਨੂੰ ਪੁੱਛੋ ਕਿ ਇਹਨਾਂ ਨੂੰ ਆਲੂ ਵਪਾਰੀਆਂ ਨੂੰ ਰੋਕੋ। ਸੋ ਸਾਡੀ ਬੇਨਤੀ ਹੈ, ਉਮੀਦ ਹੈ ਸਾਰੇ ਲੋਕ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣਗੇ ਤਾਂ ਜੋ ਲੋਕਾਂ ਦੇ ਘਰਾਂ ਦੇ ਵਿੱਚ ਸਬਜ਼ੀ ਬਣਨ ਲੱਗ ਜੇ। ਹਰੀਆਂ ਸਬਜ਼ੀਆਂ ਤਾਂ ਹੈ ਨਹੀਂ, ਕਮ ਸੇ ਕਮ ਆਲੂ ਤਾਂ ਹੈਗਾ, ਉਹ ਤਾਂ ਪ੍ਰੋਵਾਈਡ ਕਰਵਾ ਦਿਓ। ਤੇ ਤੁਰੰਤ ਆਲੂ ਵਪਾਰੀਆਂ ਦੇ ਉੱਤੇ ਸ਼ਿਕੰਜਾ ਕੱਸ ਕੇ ਆਲੂ ਆਮ ਜਿਵੇਂ ਵੀਹ ਰੁਪਏ ਚੱਲਦਾ ਹੈ, ਉਸ ਰੇਟ ਤੇ ਲਿਆਂਦਾ ਜਾਵੇ। ਇਹ ਸਾਰੇ ਡੀਸੀ ਸਾਹਿਬਾਨਾਂ ਨੂੰ ਤੁਰੰਤ, ਸਾਰੀਆਂ ਜਨਤਕ ਜਥੇਬੰਦੀਆਂ ਜਿਹੜੀਆਂ ਹੈ ਉਹ ਇਸ ਵੱਲ ਧਿਆਨ ਦੇਣ ਤੇ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੀ ਹੈ ਸਾਡੀਆਂ ਭੈਣਾਂ ਬੀਬੀਆਂ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਫਿਕਰ ਲੱਗ ਜਾਂਦਾ ਹੈ ਕਿ ਅਸੀਂ ਬੱਚਿਆਂ ਨੂੰ ਸ਼ਾਮ ਨੂੰ ਰੋਟੀ ਕੀ ਖਵਾਵਾਂਗੇ। ਸ਼ਾਮ ਦੀ ਤਾਂ ਦਾਲ ਬਣ ਜਾਂਦੀ ਹੈ, ਸਵੇਰੇ ਸਬਜ਼ੀ ਵੀ ਬਣਾਉਣੀ ਹੁੰਦੀ ਹੈ, ਦਾਲ ਨੂੰ ਵੀ ਤੜਕਾ ਲਾਉਣਾ ਹੁੰਦਾ, ਪਿਆਜ਼ ਹੀ ਨਹੀਂ ਮਿਲ ਰਿਹਾ। ਸੋ ਇਸ ਗੱਲ ਵੱਲ ਤੁਰੰਤ ਧਿਆਨ ਦਿੰਦੇ ਹੋਏ ਉਮੀਦ ਕਰਦੇ ਹਾਂ ਪੰਜਾਬ ਸਰਕਾਰ ਇਸ ਤੇ ਤੁਰੰਤ ਵਪਾਰੀਆਂ ਤੇ ਆਲੂ ਵਪਾਰੀਆਂ ਤੇ ਸ਼ਿਕੰਜਾ ਕੱਸ ਕੇ ਲੋਕਾਂ ਦੀ ਪਹੁੰਚ ਦੇ ਵਿੱਚ ਜਿਹੜਾ ਹੈ ਸਬਜ਼ੀਆਂ ਨੂੰ ਲੈ ਕੇ ਆਊਗੀ, ਆਲੂ ਤੇ ਪਿਆਜ਼ ਨੂੰ ਖਾਸ ਤੌਰ ਤੇ। ਸੋ ਦੋਸਤੋ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜੇਕਰ ਤੁਹਾਨੂੰ ਚੰਗਾ ਲੱਗਿਆ, ਪੰਜਾਬ ਦੇ ਆਪਣੇ ਲੋਕਾਂ ਦੀ ਆਵਾਜ਼, ਇੰਡੀਅਨ ਲੋਕਾਂ ਦੀ ਆਵਾਜ਼ ਹੈ ਸਾਡਾ ਚੈਨਲ, ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।